ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ 7 ਤੇ 8 ਪੋਹ ਦਾ ਇਤਿਹਾਸ ਸਾਂਝਾ ਕਰਨ ਜਾ ਰਹੀ ਹਾਂ। 6-7 ਪੋਹ ਮੰਗਲ ਬੁੱਧ ਦੀ ਵਿਚਕਾਰਲੀ ਰਾਤ ਨੂੰ ਗੁਰੂ ਜੀ ਅਨੰਦਪੁਰ ਖਾਲੀ ਕਰਕੇ ਨਿਰਮੋਹਗੜ੍ਹ ਪੁੱਜੇ। ਪਹਾੜੀ ਰਾਜਿਆਂ ਨੇ ਇਸ ਜਗ੍ਹਾ ਤੇ ਹੱਲਾ ਕਰ ਦਿੱਤਾ। ਸਾਹਿਬਜ਼ਾਦਾ ਅਜੀਤ ਸਿੰਘ ਭਾਈ ਉਦੇ ਸਿੰਘ ਦੀ ਅਗਵਾਈ ਵਿੱਚ ਬਹਾਦਰੀ ਨਾਲ ਲੜਦੇ ਅੱਗੇ ਵਧਦੇ ਹੋਏ ਸਰਸਾ ਨਦੀ ਤੱਕ ਜਾ ਪੁੱਜੇ। ਇੱਥੇ ਹੀ ਬਹੁਤ ਭਾਰੀ ਨੁਕਸਾਨ ਹੋਇਆ ਅਤੇ ਵੱਡੀ ਗਿਣਤੀ 'ਚ ਹੱਥ ਲਿਖਤੀ ਗ੍ਰੰਥ ਨਦੀ ਦੀ ਭੇਟ ਚੜ੍ਹ ਗਏ। ਨਦੀ ਪਾਰ ਕਰਨ ਤੋਂ ਬਾਅਦ ਅੱਗੋਂ ਰੋਪੜ ਦੇ ਰੰਗੜਾਂ ਨੇ ਹਮਲਾ ਕਰ ਦਿੱਤਾ। ਇੱਥੇ ਹੀ ਸਾਰੇ ਇੱਕ ਦੂਜੇ ਤੋਂ ਵੱਖ-ਵੱਖ ਹੋ ਗਏ। ਇਸ ਤੋਂ ਬਾਅਦ ਗੁਰੂ ਜੀ ਅਤੇ ਵੱਡੇ ਸਾਹਿਬਜ਼ਾਦਿਆਂ ਨੇ ਕੁਝ ਸਿੰਘਾਂ ਨਾਲ ਚਮਕੌਰ ਪਿੰਡ ਵੱਲ ਚਲੇ ਗਏ। ਇੱਥੇ ਹੀ ਉਹਨਾਂ ਨੂੰ ਮੁਗਲ ਫੌਜ ਦੀ ਖਬਰ ਮਿਲੀ। ਗੁਰੂ ਜੀ ਨੇ ਚਮਕੌਰ ਦੀ ਗੜ੍ਹੀ ਦੇ ਚੌਧਰੀ ਤੋਂ ਜਗ੍ਹਾ ਦੀ ਮੰਗ ਕੀਤੀ। ਦਿੱਲੀ ਤੋਂ ਆ ਰਹੀ ਸ਼ਾਹੀ ਫੌਜ ਨੂੰ ਇਸ ਦੀ ਖਬਰ ਪਹੁੰਚ ਚੁੱਕੀ ਸੀ। ਫੌਜ ਨੇ ਰਾਤੋਂ ਰਾਤ ਹੀ ਘੇਰਾ ਪਾ ਲਿਆ। 8 ਪੋਹ ਦੀਆਂ ਘਟਨਾਵਾਂ। ਦਿਨ ਚੜ੍ਹਦੇ ਹੀ ਗੁਰੂ ਜੀ ਨੇ ਇਸ਼ਨਾਨ ਕੀਤਾ ਤੇ ਸਿੰਘਾਂ ਨੂੰ ਤਿਆਰ ਹੋਣ ਦਾ ਹੁਕਮ ਦਿੱਤਾ ਗਿਆ। ਉਸ ਸਮੇਂ ਸਿੰਘਾਂ ਦੀ ਗਿਣਤੀ ਸਿਰਫ 40 ਸੀ। ਕੁਝ ਸਿੰਘਾਂ ਨੂੰ ਕੰਧਾਂ ਦੀ ਰਾਖੀ ਅਤੇ ਕੁਝ ਨੂੰ ਦਰਵਾਜ਼ੇ ਤੇ ਖੜ੍ਹਾ ਕੀਤਾ ਗਿਆ। ਆਪ ਗੁਰੂ ਜੀ, ਸਾਹਿਬਜ਼ਾਦੇ ਭਾਈ ਦਇਆ ਸਿੰਘ ਅਤੇ ਭਾਈ ਸੰਤ ਸਿੰਘ ਤੀਰ ਚਲਾਉਣ ਲਈ ਤਿਆਰ ਹੋ ਗਏ। ਦਿਨ ਚੜ੍ਹਦੇ ਹੀ ਸ਼ਾਹੀ ਫੌਜ ਵੱਲੋਂ ਤੀਰਾਂ ਤੇ ਗੋਲਿਆਂ ਦੀ ਵਾਛੜ ਸ਼ੁਰੂ ਕਰ ਦਿੱਤੀ ਗਈ। ਗੁਰੂ ਜੀ ਦੁਆਰਾ ਭੇਜੇ ਗਏ ਪੰਜ ਸਿੰਘ ਬਹਾਦਰੀ ਨਾਲ ਲੜਦੇ ਸ਼ਹੀਦ ਹੋ ਗਏ। ਦੁਸ਼ਮਣ ਫੌਜ ਦੇ ਕਮਾਂਡਰ ਨਾਹਰ ਖਾਂ ਅਤੇ ਗੈਰਤ ਖਾਂ ਵਾਰੀ-ਵਾਰੀ ਗੁਰੂ ਜੀ ਦੇ ਤੀਰਾਂ ਨਾਲ ਮਾਰੇ ਗਏ। ਗੁੱਸੇ 'ਚ ਆਈ ਸ਼ਾਹੀ ਫੌਜ ਨੇ ਜ਼ੋਰਦਾਰ ਹਮਲਾ ਕੀਤਾ। ਇਸੇ ਸਮੇਂ ਸਾਹਿਬਜ਼ਾਦਾ ਅਜੀਤ ਸਿੰਘ ਗੁਰੂ ਜੀ ਤੋਂ ਆਗਿਆ ਲੈ ਕੇ ਪੰਜ ਸਿੰਘਾਂ ਨਾਲ ਮੈਦਾਨ ਵਿੱਚ ਪਹੁੰਚ ਗਏ। ਸਾਹਿਬਜ਼ਾਦਾ ਅਜੀਤ ਸਿੰਘ ਇੰਨੀ ਬਹਾਦਰੀ ਨਾਲ ਲੜੇ ਕਿ ਦੁਸ਼ਮਣ ਫੌਜ ਵੀ ਹੈਰਾਨ ਰਹਿ ਗਈ। ਅਖੀਰ ਸਾਹਿਬਜ਼ਾਦਾ ਅਜੀਤ ਸਿੰਘ ਘੇਰੇ ਵਿੱਚ ਆਉਣ ਕਰਕੇ ਸ਼ਹੀਦ ਹੋ ਗਏ। ਉਹਨਾਂ ਤੋਂ ਬਾਅਦ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਗੁਰੂ ਜੀ ਦੀ ਆਗਿਆ ਲੈ ਕੇ ਜੰਗ ਦੇ ਮੈਦਾਨ ਵਿੱਚ ਪਹੁੰਚ ਗਏ। ਅਜੀਤ ਸਿੰਘ ਵਾਂਗ ਹੀ ਬਹਾਦਰੀ ਨਾਲ ਲੜੇ ਤੇ ਘੇਰੇ 'ਚ ਆ ਕੇ ਸ਼ਹੀਦ ਹੋ ਗਏ। ਆਖਰ ਵਿੱਚ ਪੰਜ ਸਿੰਘ ਰਹਿ ਗਏ ਸਨ: ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਸੰਤ ਸਿੰਘ ਅਤੇ ਭਾਈ ਸੰਗਤ ਸਿੰਘ। ਅੱਧੀ ਰਾਤ ਨੂੰ ਗੁਰੂ ਜੀ ਦੋ ਸਿੰਘਾਂ ਨੂੰ ਛੱਡ ਕੇ ਹਵੇਲੀ ਤੋਂ ਨਿਕਲ ਜਾਂਦੇ ਹਨ। ਧੰਨਵਾਦ।